ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ G S D Punjab media. ਮੈਂ ਜਸਪ੍ਰੀਤ ਕੌਰ, ਕੈਮਰਾਮੈਨ ਓਪੀ ਬੰਟੂ ਜੀ ਦੇ ਨਾਲ। ਅੱਜ ਅਸੀਂ ਪਹੁੰਚਿਆ ਜੀ ਮੇ- ਅ, ਮੇਜਰ ਸ਼ੌਂਕੀ ਜੀ ਦੇ ਘਰ। ਮੇਜਰ ਸ਼ੌਂਕੀ ਜੀ, ਜਿਨ੍ਹਾਂ ਦੀ ਅਸੀਂ ਪਿਛਲੇ ਸਾਲ ਵੀਡੀਓ ਕੀਤੀ ਸੀ ਗਾਇਕੀ ਨਾਲ ਸੰਬੰਧਿਤ, ਸਾਨੂੰ ਬਾਅਦ ਵਿੱਚ ਪਤਾ ਲੱਗਿਆ ਕਿ ਉਹ ਗਾਇਕੀ ਦੇ ਨਾਲ ਨਾਲ ਵੈਦਪੁਣੇ ਦਾ ਵੀ ਕੰਮ ਕਰਦੇ ਹਨ। ਉਹ ਵਾਲਾਂ ਨਾਲ ਸੰਬੰਧਿਤ ਸਮੱਸਿਆਵਾਂ, ਜਿਵੇਂ ਕਿ ਸਿੱਕਰੀ ਹੋਈ, ਵਾਲਾਂ ਦਾ ਝੜਨਾ, ਵਾਲਾਂ ਦਾ ਸਫੇਦ ਹੋਣਾ ਆਦਿ ਸਮੱਸਿਆਵਾਂ ਨੂੰ ਲੈ ਕੇ ਉਹਨਾਂ ਦੇ ਸੋਲਿਊਸ਼ਨ ਵਾਸਤੇ ਔਰ ਆਇਲ ਵੀ ਬਣਾਉਂਦੇ ਹਨ। ਚਲੋ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਉਹ ਤੇਰਾ ਭਲਾ ਜੇ। ਜ- ਜਸਪ੍ਰੀਤ, ਕਿਵੇਂ ਆ?
ਠੀਕ ਹੈ ਸਰ, ਤੁਸੀਂ ਦੱਸੋ?
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ। ਠੀਕ ਹੋ?
ਹਾਂਜੀ ਸਰ, ਠੀਕ ਆ ਜੀ।
ਬੰਟੂ ਜੀ, ਸਤਿ ਸ੍ਰੀ ਅਕਾਲ ਜੀ। ਛਾਪਾ ਹੀ ਮਾਰ ਲਿਆ ਅੱਜ ਤਾਂ, ਕਿੱਧਰੋਂ?
ਸਰ, ਸਾਨੂੰ ਪਤਾ ਲੱਗਿਆ ਤੁਸੀਂ ਸਿੰਗਿੰਗ ਦੇ ਨਾਲ ਨਾਲ ਆਯੁਰਵੈਦ ਦਾ ਵੀ ਕੰਮ ਕਰਦੇ ਹੋ।
ਹਾਂ, ਮੈਂ ਆਯੁਰਵੇਦ ਦਾ ਕੰਮ ਕਰਦਾ, ਆਇਲ ਵਗੈਰਾ ਬਣਾਉਨੇ ਆ, ਨਾਲ ਸ਼ੈਂਪੂਸ ਵਗੈਰਾ, ਵਾਲ ਝੜਦੇ ਹੋਣ, ਗੰਜਾਪਣ ਹਨਾ, ਇਹਦੇ ਵਾਸਤੇ, ਹੋਰ ਵੀ ਕੋਈ ਸਰੀਰ ਦੀਆਂ ਜਿਹੜੀਆਂ ਪ੍ਰੋਬਲਮ ਹੋਣ, ਉਹਦੇ ਲਈ ਆਪਾਂ ਸਾਰੇ ਹੱਲ ਕਰੀਦੇ।
ਅੱਛਾ ਜੀ।
ਆਓ ਬਹਿ ਕੇ ਦੱਸਦਾ ਕਿਵੇਂ ਕੀ ਕੀ ਹੈ। ਆ ਬੈਠੋ।
ਹਾਂਜੀ ਸਰ।
ਧੰਨ ਭਾਗ ਭਾਈ ਸਾਡੇ, ਤੁਸੀਂ ਦੁਬਾਰੇ ਸਾਡੇ ਵਿਹੜੇ, ਸਾਡੇ ਸ਼ਹਿਰ ਆਏ ਹੋ। ਜੀ ਆਇਆਂ ਨੂੰ, ਜੀ ਆਇਆਂ ਨੂੰ। ਅੱਛਾ, ਮੈਂ ਤਾਂ ਨਾ ਆਹ ਕਰ ਰਿਹਾ ਸੀ ਸਾਫ ਸਫਾਈ। ਆ ਬੰਟੂ ਜੀ, ਦਿਖਾ ਦਿਓ ਇੱਧਰ ਜੜੀਆਂ ਬੂਟੀਆਂ ਆਪਣੀਆਂ ਜਿਹੜੀਆਂ ਲੱਗੀਆਂ ਸਾਰੀਆਂ।
ਅੱਛਾ ਜੀ।
ਵੇਖੋ, ਐਲੋਵੀਰਾ ਹੋ ਗਿਆ, ਹੋਰ ਵਗੈਰਾ, ਇਹ ਸਾਰੇ ਨਾ ਲੋਕਾਂ ਦੇ ਭਾਅ ਦੀਆਂ ਆ, ਜਿਹਨੂੰ ਪਤਾ ਨਹੀਂਗਾ ਉਹਦੇ ਭਾਅ ਦੇ ਪੇੜ ਪੌਦੇ ਆ, ਬਟ ਇਹ ਸਾਰੀਆਂ ਜਿਹੜੀਆਂ ਜੜੀਆਂ ਬੂਟੀਆਂ ਇਹ ਕੰਮ ਕਰਦੀਆਂ। ਇਹ ਤਾਂ ਅੱਜ ਮੈਡੀਕਲ ਹੋਏ ਆ, ਪਹਿਲਾਂ ਸਾਰੀਆਂ, ਚਾਹੇ ਉਹ ਕਿੱਕਰ ਲਾ ਲਓ, ਟਾਹਲੀ ਲਾ ਲਓ, ਜਿਹੜਾ ਵੀ ਦਰਖਤ ਬਣਿਆ, ਲੋਕ ਗੈਂਦੇ ਦੇ ਫੁੱਲਾਂ ਨੂੰ ਐ ਸਮਝਦੇ, ਗੈਂਦੇ ਦੇ ਫੁੱਲਾਂ 'ਚ ਵੀ ਬਹੁਤ ਸਾਰੇ ਗੁਣ ਹੈ।
ਅੱਛਾ ਜੀ।
ਗੁਲਾਬ ਦੇ ਫੁੱਲਾਂ ਦਾ ਤਾਂ ਪਤਾ ਹੀ ਹੈ, ਗੁਲਕੰਦ ਬਣਦੀ ਹੈ ਨਾ।
ਹਾਂਜੀ ਸਰ।
ਬਹੁਤ ਸਾਰੇ ਇਹ ਜਿੰਨੇ ਵੀ ਮੈਂ ਲਾਏ ਆ, ਹੋਰ ਥੱਲੇ ਤੁਸੀਂ ਆਉਂਦੇ ਦੇਖੇ ਹੋਣੇ ਪੇੜ ਪੌਦੇ ਜਿਹੜੇ ਲਾਏ ਆ ਛੋਟੇ ਛੋਟੇ, ਇਹ ਸਾਰੇ ਕੰਮ ਦੇ ਆ। ਅੱਛਾ, ਹੁਣ ਮੈਂ ਤੁਹਾਨੂੰ ਦੱਸਦਾ, ਪਹਿਲਾਂ ਤੁਹਾਡਾ ਬਹੁਤ ਸਾਰਾ welcome, ਤੁਹਾਡਾ J S D Punjab media channel ਦਾ ਇੱਕ ਵਾਰੀ ਫੇਰ ਮੈਂ ਸਵਾਗਤ ਕਰਦਾ।
Thank you sir.
ਤੁਸੀਂ ਸਾਡੇ ਘਰ ਆਏ ਹੋ, ਵਿਹੜੇ ਆਏ ਹੋ, ਹਨਾ। ਸਾਰੇ ਕੋਟਕਪੂਰੇ ਵੱਲੋਂ ਜੀ ਆਇਆਂ ਤੁਹਾਡੀ ਪੂਰੀ ਟੀਮ ਨੂੰ, ਬਾਈ ਬੰਟੂ ਜੀ ਨੂੰ। ਤੇ ਛਾਪਾ ਮਾਰਿਆ ਤੁਸੀਂ ਮੇਰੇ ਤੇ ਹੈ। ਤੁਹਾਨੂੰ ਮੈਂ ਦਿਖਾਉਣਾ ਮੈਂ ਕੀ ਕੀ ਤਿਆਰ ਕਰਦਾ।
ਹਾਂਜੀ ਸਰ।
ਇਹ ਚੀਜ਼ਾਂ ਨੇ ਜੀ। ਬੰਟੂ ਜੀ, ਥੋੜਾ ਨੇੜੇ ਕਰਕੇ ਦਿਖਾ ਦਿਓ ਦਰਸ਼ਕਾਂ ਨੂੰ ਕੀ ਕੀ ਪ੍ਰੋਬਲਮ ਹੋਵੇ। ਪਹਿਲਾਂ ਤਾਂ ਮੈਂ ਦੱਸ ਦਿਆਂ ਵੀ ਜਿਹੜੇ ਦਰਸ਼ਕ ਮੈਨੂੰ ਜਾਣਦੇ ਆ, ਮੇਜਰ ਸ਼ੌਂਕੀ ਮੈਂ, ਔਰ ਮੇਰੇ ਵਾਲ ਤੁਹਾਨੂੰ ਪਤਾ ਪਹਿਲਾਂ ਬਹੁਤ ਵੱਡੇ ਹੁੰਦੇ ਸੀ।
ਹਾਂਜੀ ਹਾਂਜੀ, ਅਸੀਂ ਤੁਹਾਡੀਆਂ ਵੀਡੀਓਜ਼ 'ਚ ਦੇਖਿਆ।
ਜਸ ਵੀਡੀਓਜ਼ ਵੇਖੇ ਨਾ, ਉਹ ਤਾਂ ਤੁਸੀਂ ਮੈਨੂੰ ਮਿਲੇ ਨਹੀਂ ਇਹਨਾਂ ਦਿਨਾਂ 'ਚ, ਤੇ ਬੰਟੂ ਬਾਈ ਜਾਣਦਾ ਬਹੁਤ ਚੰਗੀ ਤਰ੍ਹਾਂ। ਮੇਰੇ ਵਾਲ ਫਿਰ ਝੜਨੇ ਸ਼ੁਰੂ ਹੋ ਗਏ ਸੀ, ਮੈਂ ਕਲਰਸ ਵਗੈਰਾ, ਬਲੀਚ ਵਗੈਰਾ ਬਹੁਤ ਲਾਉਂਦਾ ਸੀਗਾ, ਤਾਂ ਬਿਲਕੁਲ ਇੱਥੋਂ ਮਤਲਬ ਗੰਜਾਪਣ ਹੋ ਗਿਆ, ਸਾਰੇ ਖਤਮ ਹੋ ਗਏ ਸੀ, ਸਿਰਫ ਆਹ ਵਾਲ ਰਹਿ ਗਏ ਸੀ ਤੇ ਆਹ ਪਿੱਛੇ।
ਅੱਛਾ ਜੀ।
ਉਸ ਤੋਂ ਬਾਅਦ ਇਹ ਕੰਪਨੀ ਉਧਰ ਦੀ ਹੈ, ਤਾਮਿਲਨਾਡੂ ਸਾਈਡ ਦੀ, ਮੈਨੂੰ ਕੰਪਨੀ ਕੋਈ ਮਿਲੀ, ਮੈਂ ਬਹੁਤ ਯੂਜ਼ ਕੀਤੇ, ਮੈਨੂੰ ਕਹਿੰਦੇ ਸੀ ਆਹ ਲਾ ਲਾ, ਉਹ ਲਾ ਲਾ, ਹਨਾ। ਫਿਰ ਮੈਨੂੰ ਇਹ ਆਇਲ ਤੇ ਸ਼ੈਂਪੂ ਮਿਲਿਆ ਔਰ ਇਹਦੇ ਨਾਲ ਮੇਰੇ ਪੂਰਾ ਪੂਰਾ ਹੰਡਰਡ ਪਰਸੈਂਟ ਜਿਹੜਾ ਫਰਕ ਪਿਆ।
ਅੱਛਾ ਜੀ।
ਮੈਂ ਗਾਰੰਟੀ ਨਾਲ ਲਿਖ ਕੇ ਦੇ ਸਕਦਾ ਕਿ ਜਿਹੜਾ ਬੰਦਾ ਇਹਨੂੰ ਯੂਜ਼ ਕਰੂਗਾ, ਚਾਹੇ ਉਹ ਲੇਡੀਜ਼ ਹੈ, ਚਾਹੇ ਜੈਂਟਸ ਹੈ, ਚਾਹੇ ਬੁੱਢਾ, ਚਾਹੇ ਬੱਚਾ, ਨਾਰਮਲੀ ਆਯੁਰਵੈਦਿਕ ਹੈ, ਇਹਨੂੰ ਤੁਸੀਂ ਕਿਸੇ ਤਰ੍ਹਾਂ ਵੀ ਯੂਜ਼ ਕਰਦੇ, ਕੋਈ ਇਹ 'ਚ ਮੈਡੀਕਲ ਪ੍ਰੋਡਕਟ ਨਹੀਂ ਪੈਂਦਾ, ਕਿਸੇ ਵੀ ਤਰ੍ਹਾਂ ਦੀ ਦਵਾਈ।
ਹਾਂਜੀ। ਅੱਛਾ ਜੀ।
ਇਹ ਆਇਲ ਆ, ਬੰਟੂ ਜੀ ਦਿਖਾਓ, ਇਸ ਤਰ੍ਹਾਂ ਦਾ ਰੰਗ ਹੈ ਇਹਦਾ।
ਆਇਲ ਮਤਲਬ ਤੇਲ ਹੈ ਔਰ ਇਹ ਸ਼ੈਂਪੂ ਆ, ਇਹ ਦਿਖਾਓ ਜੀ। ਠੀਕ ਹੈ ਜੀ, ਇਹ ਨਾਰਮਲ ਹੀ ਹੈ। ਹੁਣ ਇਹ ਕਿਵੇਂ ਤਿਆਰ ਹੁੰਦਾ, ਇਹਦੇ 'ਚ ਕੀ ਪੈਂਦਾ ਹਨਾ, ਆਪਾਂ ਅਕਸਰ ਹੀ ਦੇਖ ਸਕਦੇ।
ਹਾਂਜੀ ਹਾਂਜੀ।
ਇਹ 'ਚ ਸਭ ਤੋਂ ਪਹਿਲਾਂ ਜਿਹੜਾ ਤੇਲ ਆ, ਉਹਦੇ ਵਿੱਚ ਕੜੀ ਪੱਤਾ, ਮੇਥੀ ਦਾਣਾ, ਐਲੋਵੇਰਾ, ਪਿਆਜ਼, ਲਸਣ, ਹੋਰ ਮਤਲਬ ਅੱਠ ਨੌ ਜੜੀ ਬੂਟੀਆਂ ਪਾ ਕੇ, ਅੰਬਰਵੇਲ, ਕਾਫੀ ਜੜੀ ਬੂਟੀਆਂ ਪਾ ਕੇ ਆਇਲ ਤਿਆਰ ਹੁੰਦਾ।
ਅੱਛਾ ਜੀ। ਹਾਂਜੀ।
ਚਾਰ ਤਰ੍ਹਾਂ ਦੇ ਇਹ 'ਚ ਆਇਲ ਮੈਂ ਜਿਹੜੇ ਯੂਜ਼ ਕਰਦੇ ਅਸੀਂ, ਜਿਵੇਂ ਅਰਿੰਡੀ ਦਾ ਤੇਲ ਹੋ ਗਿਆ, ਨਾਰੀਅਲ ਦਾ ਤੇਲ ਔਰ ਔਲੇ ਦਾ ਤੇਲ ਔਰ ਉਸ ਤੋਂ ਬਾਅਦ ਸਰ੍ਹੋਂ ਦਾ ਤੇਲ ਅਤੇ ਵਿੱਚ ਥੋੜ੍ਹਾ ਦੇਸੀ ਘਿਓ, ਜਿਵੇਂ ਦਸ ਕੁ ਪਰਸੈਂਟ ਦੇਸੀ ਘਿਓ ਪਾ ਕੇ ਚਾਰ ਪੰਜ ਚੀਜ਼ਾਂ ਆਇਲ ਮਿਕਸ ਸਾਰਾ ਕਰਕੇ ਉਸ ਤੋਂ ਬਾਅਦ ਇਹਦੇ ਵਿੱਚ ਦਵਾਈਆਂ ਪਾਉਣਾ ਜਿਹੜੀਆਂ ਜਿਹੜੀਆਂ ਬਣਦੀਆਂ, ਔਲਾ ਵਗੈਰਾ ਜੋ ਵੀ ਹੈ, ਜਿਵੇਂ ਮੰਨ ਕੇ ਚਲੋ ਔਲਾ ਹੋ ਗਿਆ, ਹੋਰ ਕਾਫੀ ਚੀਜ਼ਾਂ।
ਹਾਂਜੀ। ਅੱਛਾ ਜੀ। ਅੱਛਾ। ਅੱਛਾ ਜੀ।
ਉਸ ਤੋਂ ਬਾਅਦ ਜਿਹੜਾ ਸ਼ੈਂਪੂ ਆ ਸਪੈਸ਼ਲੀ, ਇਹ ਘੱਟ ਤੋਂ ਘੱਟ ਜਿਹੜਾ ਇੱਕ ਹਫ਼ਤਾ ਇਹਨੂੰ ਭਿਉਂ ਕੇ ਜਿਹੜਾ ਸਾਰਾ ਸਮਾਨ ਆ, ਰੀਠਾ ਹੋ ਗਿਆ, ਜੋ ਵੀ ਜੋ ਜੜੀ ਬੂਟੀਆਂ ਪੈਂਦੀ, ਇੱਕ ਹਫ਼ਤਾ ਇਹਨੂੰ ਵੱਡਾ ਸਾਰਾ ਥੱਲੇ ਰੱਖਿਆ ਹੋਇਆ ਆਪਾਂ ਪ੍ਰੋਡਕਟ, ਉਹਦੇ ਵਿੱਚ ਭਿਉਂਤਾ ਜਾਂਦਾ।
ਹਾਂਜੀ। ਹਾਂਜੀ। ਅੱਛਾ ਜੀ।
ਫਿਰ ਇੱਕ ਹਫ਼ਤੇ ਤੋਂ ਬਾਅਦ ਇਹਨੂੰ ਮੰਨ ਕੇ ਚਲੋ ਥੋੜ੍ਹਾ ਜਿਹਾ ਗਰਮ ਕਰਤਾ, ਇੱਕ ਦਿਨ ਉਬਾਲਾ ਦਵਾ ਤਾ, ਫਿਰ ਰੱਖਤਾ, ਫਿਰ ਰੱਖਤਾ, ਇਹ ਦਸ ਤੋਂ ਪੰਦਰਾਂ ਦਿਨਾਂ 'ਚ ਪ੍ਰੋਡਕਟ ਤਿਆਰ ਹੁੰਦਾ।
ਅੱਛਾ। ਅੱਛਾ ਜੀ।
ਔਰ ਇਹਦੇ ਨਾਲ ਕਰਨਾ ਕੀ ਹੈ, ਇੱਕ ਮਿੰਟ, ਜਿਹੜਾ ਕੋਈ ਦਰਸ਼ਕ ਦੇਖ ਰਿਹਾ, ਜਿਹੜਾ ਕੋਈ ਦਰਸ਼ਕ ਦੇਖ ਰਿਹਾ ਜਾਂ ਸੁਣ ਰਿਹਾ, ਜਿਹਨੇ ਵੀ ਇਲਾਜ ਕਰਾਉਣਾ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, J S D J S D Punjab media ਦੇ ਮਾਧਿਅਮ ਰਾਹੀਂ ਕਹਿਣਾ, ਹੰਡਰਡ ਪਰਸੈਂਟ ਮੇਰੇ ਤੋਂ ਲਿਖ ਕੇ ਲੈ ਲਓ, ਵਾਲ ਦੁਬਾਰੇ ਵੀ ਆਉਣਗੇ ਔਰ ਕਾਲੇ ਹੋਣਗੇ, ਪਰ ਕਾਲੇ ਹੋਣ 'ਤੇ ਟਾਈਮ ਲੱਗੂਗਾ। ਪਹਿਲਾਂ ਮੇਰੇ ਬਹੁਤ ਵਾਈਟ ਸੀ, ਹੁਣ ਮੈਨੂੰ ਮਹੀਨੇ ਬਾਅਦ ਡਾਈ ਕਰਨੀ ਪੈਂਦੀ, ਪਹਿਲਾਂ ਮੈਨੂੰ ਹਰ ਹਫਤੇ ਕਰਨੀ ਪੈਂਦੀ ਸੀ। ਮਤਲਬ ਇਹਦੇ 'ਚ ਬ੍ਰਿੰਗਰਾਜ ਪਾਇਆ ਜਾਂਦਾ ਨਾ, ਉਹਦੇ ਕਰਕੇ ਹੌਲੀ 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 ਸਮਾਂ, ਸਾਲ ਛੇ, ਜਿਹੜੇ ਵਾਲ ਨਹੀਂ, ਜਿਹਦੇ ਗੰਜਾ ਪਾਣਾ, ਉਹਦੇ ਵਾਲ ਵੀ ਆਉਣਗੇ ਔਰ ਵਾਲ ਗਰੋਥ ਕਰਨਗੇ, ਲੰਮੇ ਹੋਣਗੇ, ਝੜਦੇ ਹੋਣ, ਸ਼ਿਕਰੀ ਹੋਵੇ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਵੇ।
ਅੱਛਾ।
ਔਰ ਹੋਰ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ, ਕੋਈ ਹੱਡ, ਗਿੱਟੇ, ਗੋਡੇ, ਕੋਈ ਗੁਰਦੇ ਦੀ ਪ੍ਰੋਬਲਮ ਜਾਂ ਕਿਸੇ ਵੀ ਤਰ੍ਹਾਂ ਦੀ ਹੈ ਨਾ, ਕੋਈ ਅੰਦਰੂਨੀ ਪ੍ਰੋਬਲਮ ਆ, ਜਿਹੜੀਆਂ ਵੀ ਆ, ਉਹ ਸਾਰੀਆਂ ਆਪਾਂ ਖਾਨਦਾਨੀ ਵੈਦ ਇੱਕ ਤਰ੍ਹਾਂ ਦੇ ਐਂ ਲਾ ਲਓ ਵੀ ਮੇਰੇ ਫਾਦਰ ਸਾਹਿਬ ਵੀ ਕੰਮ ਕਰਦੇ ਸੀਗੇ ਅਤੇ ਕੁਛ ਮੈਂ ਹੋਰ ਜਾਣਕਾਰੀਆਂ ਜਿਹੜੀਆਂ ਲਈਆਂ, ਉਸ ਤੋਂ ਬਾਅਦ ਹੀ ਸ਼ੁਰੂ ਕੀਤਾ। ਦੱਸਦੇ ਮੈਨੂੰ ਯੂਜ਼ ਕਿਵੇਂ ਕਰਨਾ। ਬੰਡੂ ਜੀ, ਥੋੜ੍ਹਾ ਨੇੜੇ ਕਰ ਦਿਓ ਜੀ। ਇਹ ਕੈਪਸੂਲ ਆਮ ਮਿਲ ਜਾਂਦਾ ਮਾਰਕੀਟ ਦੇ ਵਿੱਚੋਂ।
ਅੱਛਾ ਜੀ।
ਇਹਨੂੰ ਤੁਸੀਂ ਇੱਕ ਰੋਜ਼ ਖਾਣਾ ਔਰ ਜਦੋਂ ਆਇਲ ਯੂਜ਼ ਕਰਨਾ, ਆਇਲ ਦੇ ਵਿੱਚ ਪਾ ਕੇ ਤਲੀ ਦੇ ਉੱਪਰ ਐ ਮਿਕਸ ਕਰਕੇ ਵਾਲਾਂ ਦੇ ਵਿੱਚ ਲਾਉਣਾ ਔਰ ਹਫਤੇ 'ਚ ਤਿੰਨ ਵਾਰੀ ਇਹ ਕਰਨਾ। ਔਰ ਜਿਵੇਂ ਇਹ ਪ੍ਰੋਡਕਟ ਯੂਜ਼ ਕਰਨਾ, ਉਵੇਂ ਹੀ ਸ਼ੈਂਪੂ ਯੂਜ਼ ਕਰਨਾ। ਠੀਕ ਹੈ ਜੀ, ਇਹ ਗੱਲਬਾਤ ਹੈ। ਇਹਦੇ ਨਾਲ ਹੰਡਰਡ ਪਰਸੈਂਟ ਜਿਹੜਾ ਰਿਜ਼ਲਟ ਮਿਲੂਗਾ ਤੇ ਤੁਹਾਨੂੰ ਗਿਫਟ ਵੀ ਦੇਵਾਂਗੇ ਆਪਾਂ।
ਅੱਛਾ। ਅੱਛਾ ਜੀ।
ਬੰਟੂ ਜੀ ਨੂੰ ਵੀ ਦੇਵਾਂਗੇ ਤੇ ਇੱਕ ਤੁਹਾਨੂੰ ਗਿਫਟ ਦੇਵਾਂਗੇ ਇਹ ਆਪਾਂ, ਤੇ ਤੁਸੀਂ ਯੂਜ਼ ਕਰਕੇ ਫਿਰ ਦੱਸਣਾ ਆਪਣੇ ਚੈਨਲ ਰਾਹੀਂ ਵੀ ਤੁਸੀਂ ਜਿਹੜਾ ਛਾਪਾ ਮਾਰਿਆ ਉਹ ਵਾਕਈ ਸਹੀ ਹੈ।
Thank you sir.
ਇਹ ਕਲੀਅਰ, ਹਾਂ, ਇਹ ਕਲੀਅਰ ਕਰਨਾ, ਠੀਕ ਹੈ ਜੀ।
ਹਾਂਜੀ ਸਰ, ਜ਼ਰੂਰ। ਹਾਂਜੀ, ਤੇ ਸਰ, ਇਸ ਚੀਜ਼ ਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੋਏਗਾ?
ਹਾਂਜੀ। ਨਹੀਂ ਨਹੀਂ ਨਹੀਂ, ਕਿਸੇ ਵੀ ਤਰ੍ਹਾਂ ਦਾ ਨਹੀਂ, ਕਿਸੇ ਵੀ ਤਰ੍ਹਾਂ ਦਾ ਨਹੀਂ, ਕਿਸੇ ਵੀ ਤਰ੍ਹਾਂ ਦਾ ਨਹੀਂ। ਇਹ ਮੰਨ ਕੇ ਚੱਲ ਆਯੁਰਵੈਦਿਕ ਹੈ, ਨੈਚੁਰਲ ਹੈ। ਇਹਦੇ 'ਚ ਕੋਈ ਚੀਜ਼ ਉਹੋ ਜਿਹੀ ਮੈਂ ਤੁਹਾਨੂੰ ਪਹਿਲਾਂ ਦੱਸਿਆ, ਇਹ 'ਚ ਆਮ ਚੀਜ਼ਾਂ ਜਿਹੜੀਆਂ ਦੇਸੀ ਹੈ ਨਾ, ਉਹ ਚੀਜ਼ਾਂ ਪੈਂਦੀਆਂ ਇਹਦੇ 'ਚ, ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ।
ਅੱਛਾ। ਹਾਂਜੀ। ਹਾਂਜੀ।
ਮੈਂ ਪਹਿਲਾਂ ਦੱਸਿਆ, ਚਾਹੇ ਕੋਈ ਬਜ਼ੁਰਗ ਲਾ ਲੇ, ਕੋਈ ਮਾਤਾ ਲਾ ਲੇ, ਬੁੱਢਾ ਲਾ ਲੇ, ਬੱਚੇ ਲਾ ਲੈਣ, ਕੋਈ ਵੀ ਲਾ ਲਵੇ, ਇਹਨੂੰ ਕੋਈ ਵੀ ਪ੍ਰੋਬਲਮ ਨਹੀਂ ਕਿਸੇ ਵੀ ਤਰ੍ਹਾਂ ਦੀ।
ਹਾਂਜੀ। ਠੀਕ ਹੈ ਸਰ।
ਹਾਂ, ਬਿਲਕੁਲ ਇੱਕ ਇੱਕਦਮ ਆਯੁਰਵੈਦਿਕ ਹੈ, ਇਹਦੇ 'ਚ ਕੋਈ ਉਹੋ ਜਿਹੀ ਚੀਜ਼ ਨਹੀਂ ਪੈਂਦੀ ਜਿਹੜੀ ਖਰਾਬ ਕਰੇ।
ਫਿਰ ਸਰ, ਤੁਸੀਂ ਇੰਗਰੀਡੀਐਂਟ ਸਾਰੇ ਦੱਸਤੇ, ਫਿਰ ਅਸੀਂ ਘਰੇ ਬਣਾ ਸਕਦੇ ਹਾਂ?
ਬਣਾ ਲਓ ਵੀ। ਉਹ ਦੇਖੋ, ਕਹਿੰਦੇ ਨਾ ਭਲਵਾਨ ਸਾਰੇ ਦਾ ਦੱਸ ਦਿੰਦਾ, ਇੱਕ ਦਾ ਨਹੀਂ ਦੱਸਦਾ ਜਿਹਦੇ ਨੇ ਢਾਉਣਾ ਹੁੰਦਾ, ਹਨਾ।
ਹਾਂਜੀ। ਅੱਛਾ ਜੀ।
ਤਿੰਨ ਸੌ ਪੈਂਹਠ ਦਾ ਜੇ ਹਨਾ, ਚੌਂਹਠ ਦੱਸ ਦੂਗਾ, ਪੈਂਹਠ ਮੈਂ ਦੱਸਿਆ। ਬਣਾ ਸਕਦੇ ਹੋ ਤੁਸੀਂ ਜੋ ਕੁਝ ਮੈਂ ਦੱਸਿਆ, ਕੁਝ ਵਿੱਚ ਇਹੋ ਜਿਹੀਆਂ ਗੱਲਾਂ ਜਿਹੜੀਆਂ ਨਹੀਂ ਦੱਸੀਆਂ।
ਅੱਛਾ ਜੀ। ਠੀਕ ਹੈ ਸਰ।
ਸਰ ਕੋਈ ਐਂ ਤਾਂ ਐਸੀ ਨਹੀਂ ਗੱਲ ਕੋਈ, ਜੇ ਕੋਈ ਆ ਕੇ ਸਿੱਖਣਾ ਚਾਹੂਗਾ, ਪੁੱਛਣਾ ਚਾਹੂਗਾ ਆ ਕੇ, ਤਾਂ ਸਮਾਂ ਥੋੜ੍ਹਾ ਜਿਹਾ ਦੇਵੇ ਤੇ ਮੈਂ ਦੱਸ ਵੀ ਦਊਂਗਾ, ਕਿਉਂਕਿ ਇਹ ਪ੍ਰੋਡਕਟ ਨੂੰ ਸਮਾਂ ਲੱਗਦਾ।
ਹਾਂਜੀ। ਅੱਛਾ ਜੀ।
ਮੈਨੂੰ ਮੈਨੂੰ ਕਿੰਨਾ ਸਮਾਂ ਲੱਗਿਆ ਇਹਦੇ ਬਾਰੇ ਜਾਣਕਾਰੀ ਲੈਣ ਵਾਸਤੇ ਨਾ। ਹੁਣ ਇੱਕਦਮ ਜੇ ਮੈਂ ਕਹਿ ਦਿਆਂ, ਕੋਈ ਘੋਲ ਕੇ ਵਾਲੀ ਚੀਜ਼ ਤਾਂ ਹੈ ਨਹੀਂ ਵੀ ਇਹ ਘੋਲੀ ਤੇ ਆ ਲਓ ਜੀ, ਉਹਨੂੰ ਦੇਖਣ ਵਾਸਤੇ, ਸਮਝਣ ਵਾਸਤੇ ਸਮਾਂ ਚਾਹੀਦਾ ਨਾ, ਸਮਾਂ ਚਾਹੀਦਾ।
ਹਾਂਜੀ ਸਰ। ਹਾਂਜੀ।
ਜ਼ਰੂਰ ਦੱਸੂਗਾ, ਜੇ ਕੋਈ ਸਿੱਖਣਾ ਵੀ ਚਾਹਵੇ ਤੇ ਕੋਈ ਗੱਲ ਨਹੀਂ। ਇਹ ਪ੍ਰੋਡਕਟ ਅੱਗੇ ਤੋਂ ਅੱਗੇ ਵਧਾਉਣਾ ਚਾਹੀਦਾ, ਕਿਸੇ ਦਾ ਭਲਾ ਹੋਣਾ ਚਾਹੀਦਾ ਨਾ।
ਹਾਂਜੀ ਸਰ।
ਔਰ ਜਿਹੜਾ ਇਹਦਾ ਰੇਟ ਹੈ, ਰੇਟ ਬਾਰੇ ਮੈਂ ਦੱਸ ਦੇ, ਘਬਰਾਉਣਾ ਨਹੀਂ, ਬਿਲਕੁਲ ਨੋਰਮਲ ਹੈ।
ਹਾਂਜੀ ਸਰ। ਹਾਂਜੀ।
ਆਮ ਹੀ ਜਦੋਂ ਦੋ ਚਾਰ ਸੌ ਪੰਜ ਸੌ ਜੋ ਹੁੰਦਾ, ਉਸੇ ਹਿਸਾਬ ਨਾਲ ਆਪਾਂ ਸਾਰਾ ਇਹ ਪ੍ਰੋਡਕਟ ਦੇ ਦਈਦਾ।
ਅੱਛਾ ਜੀ।
ਤੇ ਮੰਨ ਕੇ ਕੈਪਸੂਲ ਵੀਹ ਕੈਪਸੂਲ ਹੁੰਦੇ ਆ, ਇੱਕ ਅੱਧਾ ਕਿਲੋ ਬੋਟਲ ਹੈ ਸ਼ੈਂਪੂ ਦੀ, ਸੌ ਗ੍ਰਾਮ ਤੇਲ, ਇਸੇ ਤਰ੍ਹਾਂ ਇਹ ਸਾਰਾ ਪ੍ਰੋਡਕਟ ਦੇ ਦਈਦਾ ਬਿਲਕੁਲ।
ਅੱਛਾ ਜੀ। ਠੀਕ ਹੈ ਜੀ। ਠੀਕ।
ਹੋਰ ਦੱਸੋ ਭਾਈ, ਸਭ ਠੀਕ ਹੈ
ਤੇ ਸਰ, ਇਹ ਪ੍ਰੋਡਕਟ ਕਿੰਨਾ ਟਾਈਮ ਯੂਜ਼ ਕਰਨਾ ਹੈ ਕੀ?
ਜੀ? ਇਹਦਾ ਹਾਂ ਰਿਜ਼ਲਟ ਮੈਂ ਦੱਸਣਾ ਭੁੱਲ ਗਿਆ।
ਹਾਂਜੀ।
ਇਹਦਾ ਰਿਜ਼ਲਟ ਤੁਹਾਨੂੰ ਪੰਦਰਾਂ ਦਿਨਾਂ ਬਾਅਦ ਹੀ ਆਉਣਾ ਸ਼ੁਰੂ ਹੋ ਜਾਊਗਾ, ਦਸਾਂ ਦਿਨਾਂ ਤੋਂ ਪੰਦਰਾਂ ਦਿਨਾਂ ਤੋਂ ਰਿਜ਼ਲਟ ਮਿਲੂਗਾ।
ਹਾਂਜੀ।
ਬਟ ਤੁਸੀਂ ਇਹਨੂੰ ਲਾਈ ਚੱਲੋ, ਇਹਦਾ ਕੋਈ ਨੁਕਸਾਨ ਨਹੀਂ ਹੈ। ਪਰ ਜਿਹੜਾ ਪ੍ਰੋਪਰਲੀ ਮੈਂ ਚਾਹੂੰਗਾ ਚਾਰ ਪੰਜ ਮਹੀਨੇ ਯੂਜ਼ ਕਰੋ, ਵੀ ਚਾਰ ਪੰਜ ਮਹੀਨਿਆਂ ਬਾਅਦ ਤੁਹਾਨੂੰ ਐਂ ਲੱਗੂ ਵੀ ਵਾਕਈ ਠੀਕ ਹੈ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਅਤੇ ਪੰਦਰਾਂ ਦਸਾਂ ਦਿਨਾਂ ਬਾਅਦ ਤੁਹਾਨੂੰ ਰਿਜ਼ਲਟ ਆਉਣਾ ਸ਼ੁਰੂ ਹੋ ਜਾਊਗਾ, ਵਾਲ ਵਧੀਆ ਹੋਣੇ, ਸਿਲਕੀ ਹੋਣੇ, ਛਾਵੇਂ ਖੜ੍ਹਿਆਂ ਦੇ ਵੀ ਚਮਕਿਆ ਕਰਨਗੇ, ਮਤਲਬ ਇੰਨੀ ਇਹਦੀ 'ਚ ਗਰੋਥ ਕਰਦਾ, ਵਧੀਆ ਕਰਦਾ ਵਾਲਾਂ ਨੂੰ।
ਅਸੀਂ ਕਰਵਾਈ ਤੁਹਾਡੀ ਮੇਜਰ ਸ਼ੌਂਕੀ ਜੀ ਨਾਲ ਗੱਲਬਾਤ। ਉਹਨਾਂ ਨੇ ਸਾਨੂੰ ਆਯੁਰਵੈਦਿਕ ਤੇਲ ਔਰ ਸ਼ੈਂਪੂ ਬਾਰੇ ਜਾਣਕਾਰੀ ਦਿੱਤੀ। ਜੇਕਰ ਤੁਸੀਂ ਆਯੁਰਵੈਦਿਕ ਤੇਲ ਔਰ ਸ਼ੈਂਪੂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਦਿੱਤੇ ਨੀਚੇ ਨੰਬਰਾਂ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਤੁਹਾਡੇ ਲਈ ਇਦਾਂ ਦੇ ਨਵੇਂ-ਨਵੇਂ ਪ੍ਰੋਡਕਟਸ ਲੈ ਕੇ ਆਉਂਦੇ ਰਵਾਂਗੇ। ਦੇਖਦੇ ਰਹੋ G S D Punjab media. Like, comment, share ਔਰ ਸਬਸਕ੍ਰਾਈਬ ਕਰ ਦੇਣਾ। ਸਤਿ ਸ਼੍ਰੀ ਅਕਾਲ ਜੀ।